ਮੇਰੇ ਲਈ ਸਭ ਤੋਂ ਖੁਸ਼ੀ ਦੇ ਪਲ ਉਹ ਹੁੰਦੇ ਸਨ ਜਦੋਂ ਬਾਬਾ ਵਾਰਿਸ ਸ਼ਾਹ ਦੀ ਹੀਰ ਦਾ ਪ੍ਰੋਗਰਾਮ ਆਉਂਦਾ ਤੇ ਮੇਰੇ ਗੁਰੂ ਜੀ ਵਾਰਿਸ ਸ਼ਾਹ ਨੇ ਕੀ ਲਿਖਿਆ, ਵਾਰਿਸ ਸ਼ਾਹ ਦਾ ਜਿਹੜਾ ਕਿਰਦਾਰ ਆ, ਉਹਨੂੰ ਗਾ ਕੇ ਉਹ ਪੇਸ਼ ਕਰਦੇ ਸਨ।
ਸੁਰਾਂ ਨਾਲ ਬਖਸ਼ਿਆ ਕੋਈ ਗਾਇਕ ਜੇ ਲੋਕਾਂ ਦਾ ਹਰਮਨ ਪਿਆਰਾ ਵੀ ਹੋਵੇ ਤਾਂ ਸੋਨੇ ਤੇ ਸੁਹਾਗਾ ਹੁੰਦਾ ਹੈ।
ਮੈਂ ਅੱਜ ਵੀ ਉਹਨਾਂ ਦਰਬਾਰਾਂ ਦਾ ਝਾੜੂ ਬਰਦਾਰ ਹਾਂ। ਮੈਂ ਅੱਜ ਵੀ ਉਹਨਾਂ ਲੋਕਾਂ ਲਈ ਉਸੇ ਤਰ੍ਹਾਂ ਗਾਉਣਾ ਚਾਹੁੰਦਾ ਹਾਂ, ਬਸ਼ਰਤੇ ਕਿ ਉਹਨਾਂ ਨੂੰ ਸੰਗੀਤ ਲਈ ਓਨੀ ਸ਼ਰਧਾ ਹੋਵੇ ਜਾਂ ਸੰਗੀਤਕਾਰਾਂ ਲਈ ਓਨੀ ਸ਼ਰਧਾ ਹੋਵੇ।